ਗੁਰਾਇਆ ਦੇ ਨੇੜਲੇ ਪਿੰਡ ਬੜਾ ਪਿੰਡ ਦੇ ਨੌਜਵਾਨ ਦੀ ਨਹਿਰ ਵਿੱਚ ਡੁੱਬਣ ਨਾਲ ਦਰਦਨਾਕ ਮੌਤ ਹੋ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਚੌਂਕੀ ਇੰਚਾਰਜ ਧੁਲੇਤਾ ਸੁਭਾਸ਼ ਕੁਮਾਰ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਮਨਜਿੰਦਰ ਸਿੰਘ ਉਰਫ ਮਨੀ ਪੁੱਤਰ ਗਿਆਨ ਸਿੰਘ ਦੇ ਵਾਰਸਾਂ ਨੇ ਪੁਲਿਸ ਨੂੰ ਦਿੱਤੇ ਬਿਆਨਾਂ ਵਿੱਚ ਦੱਸਿਆ ਕਿ ਉਹਨਾਂ ਦਾ ਬੇਟਾ ਰਾਜ ਮਿਸਤਰੀ ਅਤੇ ਲੱਕੜ ਦਾ ਕੰਮ ਕਰਦਾ ਸੀ, ਜੋ ਅੱਟੀ ਪਿੰਡ 'ਚ ਕੰਮ ਤੇ ਗਿਆ ਸੀ। ਸ਼ਾਮ ਵੇਲੇ ਜਦੋਂ ਆਪਣੇ ਮੋਟਰਸਾਈਕਲ ਤੇ ਅੱਟੀ ਪਿੰਡ ਤੋਂ ਵਾਪਸ ਆਪਣੇ ਪਿੰਡ ਨੂੰ ਆ ਰਿਹਾ ਸੀ ਤਾਂ ਬਿਰਧ ਆਸ਼ਰਮ ਨੇੜੇ ਅਵਾਰਾ ਪਸ਼ੂ ਉਸਦੇ ਮੋਟਰਸਾਈਕਲ ਅੱਗੇ ਆ ਗਿਆ, ਜਿਸ ਨੂੰ ਬਚਾਉਂਦੇ ਹੋਏ ਉਸਨੇ ਮੋਟਰਸਾਈਕਲ ਜਦੋਂ ਘੁਮਾਇਆ ਤਾਂ ਮੋਟਰਸਾਈਕਲ ਨਹਿਰ ਪੁਲੀ ਦੇ ਡਿਵਾਈਡਰ ਨਾਲ ਜਾ ਟਕਰਾਇਆ, ਜਿਸ ਨਾਲ ਮੋਟਰਸਾਈਕਲ ਸੜਕ ਤੇ ਡਿੱਗ ਗਿਆ ਅਤੇ ਮਨਜਿੰਦਰ ਹਵਾ ਵਿੱਚ ਨਹਿਰ ਵਿੱਚ ਜਾ ਡਿੱਗਿਆ, ਜਿਸ ਦੀ ਰਾਤ ਕਾਫੀ ਭਾਲ ਕੀਤੀ ਪਰ ਉਹ ਨਹੀਂ ਮਿਲਿਆ। ਸ਼ੁੱਕਰਵਾਰ ਸਵੇਰੇ ਉਸ ਦੀ ਲਾਸ਼ ਨਹਿਰ ਵਿੱਚੋਂ ਬਰਾਮਦ ਹੋਈ। ਪੁਲਿਸ ਨੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ ਸਰ, ਸ਼ਨਾਖਤ ਹੋ ਗਈ ਹੈ ਜੀ। ਮਨਰਾਜ ਸਿੰਘ ਏਲੀਅਸ ਮਨੀ ਤੇ ਪੁੱਤਰ ਗਿਆਨ ਸਿੰਘ, ਵਾਸੀ ਬੜਾ ਪਿੰਡ ਹੈ ਜੀ, ਇੱਥੋਂ ਦਾ ਰਹਿਣ ਵਾਲਾ। ਤੇ ਪਤਾ ਲੱਗਾ, ਇਹ ਜਾਣਕਾਰੀ ਮਿਲੀ ਹੈ ਤਫਤੀਸ਼ ਤੋਂ ਕਿ ਇਹ ਕੱਲ੍ਹ ਆਪਣੇ ਰਾਜ ਮਿਸਤਰੀ ਦਾ ਕੰਮ ਕਰਦਾ ਹੈ, ਉਹਦੇ ਨਾਲ ਨਾਲ ਲੱਕੜ ਦਾ ਕੰਮ ਵੀ ਕਰਦਾ। ਇਹ ਅੱਟੀ ਪਿੰਡ ਉੱਥੇ ਦਿਹਾੜੀ ਤੇ ਜਾਂਦਾ ਜੀ। ਇਹ ਸ਼ਾਮ ਨੂੰ ਵਾਪਸ ਆ ਰਿਹਾ ਸੀਗਾ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ, ਤੇ ਅੱਗੇ ਜਦੋਂ ਇਹ ਨਹਿਰ ਪੁਲੀ ਤੇ ਪਹੁੰਚਾ, ਅੱਟੀ ਨਹਿਰ ਪੁਲੀ ਦੇ ਕੋਲ, ਉੱਥੇ ਕੋਈ ਅੱਗੇ ਕਹਿੰਦੇ ਅਵਾਰਾ ਪਸ਼ੂ ਆ ਗਿਆ ਤੇ ਉਹਨੂੰ ਬਚਾਉਣ ਦੀ ਖਾਤਰ ਉਹਨੇ ਮਤਲਬ ਉਹ ਜਿਹੜਾ ਉਹਦਾ ਮੋਟਰਸਾਈਕਲ ਆ ਉਹਦੇ ਵਿੱਚ ਵੱਜਾ ਆ, ਡਿਵਾਈਡਰ ਦੇ ਵਿੱਚ, ਨਹਿਰ ਪੁਲੀ ਦੇ ਵਿੱਚ ਵੱਜਾ। ਤੇ ਉਹਦੇ ਨਾਲ ਕੀ ਆ ਵੀ ਮੋਟਰਸਾਈਕਲ ਸੜਕ ਤੇ ਡਿੱਗ ਗਿਆ ਆ ਤੇ ਉਹ ਆਪ ਜਿਹੜਾ ਉਹ ਨਹਿਰ 'ਚ ਡਿੱਗ ਗਿਆ, ਉਹਨਾਂ ਦੇ ਘਰਦਿਆਂ ਦੇ ਬਿਆਨਾਂ ਮੁਤਾਬਕ। ਠੀਕ ਹੈ ਜੀ। ਤੇ ਉਹਦੇ ਆਧਾਰ ਤੇ ਫਿਰ ਅਸੀਂ ਜਿਹੜੀ ਹੈਗੀ ਆ ਉਹ 194 BNS ਆਧਾਰ ਦੀ ਕਾਰਵਾਈ ਅਮਲ 'ਚ ਲਿਆ ਰਹੇ ਹਾਂ ਜੀ ਤੇ ਪੋਸਟਮਾਰਟਮ ਕਰਾ ਰਹੇ ਹਾਂ। ਪੋਸਟਮਾਰਟਮ ਕਰਾਉਣ ਤੋਂ ਬਾਅਦ ਜਿਹੜੀ ਲਾਸ਼ ਆ ਉਹ ਵਾਰਸਾਂ ਦੇ ਹਵਾਲੇ ਕਰ ਦਿੱਤੀ ਜਾਵੇਗੀ।
ਗੁਰਾਇਆ ਦੇ ਨੇੜਲੇ ਪਿੰਡ ਬੜਾ ਪਿੰਡ ਦੇ ਨੌਜਵਾਨ ਦੀ ਨਹਿਰ ਵਿੱਚ ਡੁੱਬਣ ਨਾਲ ਦਰਦਨਾਕ ਮੌਤ ਹੋ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਚੌਂਕੀ ਇੰਚਾਰਜ ਧੁਲੇਤਾ ਸੁਭਾਸ਼ ਕੁਮਾਰ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਮਨਜਿੰਦਰ ਸਿੰਘ ਉਰਫ ਮਨੀ ਪੁੱਤਰ ਗਿਆਨ ਸਿੰਘ ਦੇ ਵਾਰਸਾਂ ਨੇ ਪੁਲਿਸ ਨੂੰ ਦਿੱਤੇ ਬਿਆਨਾਂ ਵਿੱਚ ਦੱਸਿਆ ਕਿ ਉਹਨਾਂ ਦਾ ਬੇਟਾ ਰਾਜ ਮਿਸਤਰੀ ਅਤੇ ਲੱਕੜ ਦਾ ਕੰਮ ਕਰਦਾ ਸੀ, ਜੋ ਅੱਟੀ ਪਿੰਡ 'ਚ ਕੰਮ ਤੇ ਗਿਆ ਸੀ। ਸ਼ਾਮ ਵੇਲੇ ਜਦੋਂ ਆਪਣੇ ਮੋਟਰਸਾਈਕਲ ਤੇ ਅੱਟੀ ਪਿੰਡ ਤੋਂ ਵਾਪਸ ਆਪਣੇ ਪਿੰਡ ਨੂੰ ਆ ਰਿਹਾ ਸੀ ਤਾਂ ਬਿਰਧ ਆਸ਼ਰਮ ਨੇੜੇ ਅਵਾਰਾ ਪਸ਼ੂ ਉਸਦੇ ਮੋਟਰਸਾਈਕਲ ਅੱਗੇ ਆ ਗਿਆ, ਜਿਸ ਨੂੰ ਬਚਾਉਂਦੇ ਹੋਏ ਉਸਨੇ ਮੋਟਰਸਾਈਕਲ ਜਦੋਂ ਘੁਮਾਇਆ ਤਾਂ ਮੋਟਰਸਾਈਕਲ ਨਹਿਰ ਪੁਲੀ ਦੇ ਡਿਵਾਈਡਰ ਨਾਲ ਜਾ ਟਕਰਾਇਆ, ਜਿਸ ਨਾਲ ਮੋਟਰਸਾਈਕਲ ਸੜਕ ਤੇ ਡਿੱਗ ਗਿਆ ਅਤੇ ਮਨਜਿੰਦਰ ਹਵਾ ਵਿੱਚ ਨਹਿਰ ਵਿੱਚ ਜਾ ਡਿੱਗਿਆ, ਜਿਸ ਦੀ ਰਾਤ ਕਾਫੀ ਭਾਲ ਕੀਤੀ ਪਰ ਉਹ ਨਹੀਂ ਮਿਲਿਆ। ਸ਼ੁੱਕਰਵਾਰ ਸਵੇਰੇ ਉਸ ਦੀ ਲਾਸ਼ ਨਹਿਰ ਵਿੱਚੋਂ ਬਰਾਮਦ ਹੋਈ। ਪੁਲਿਸ ਨੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ ਸਰ, ਸ਼ਨਾਖਤ ਹੋ ਗਈ ਹੈ ਜੀ। ਮਨਰਾਜ ਸਿੰਘ ਏਲੀਅਸ ਮਨੀ ਤੇ ਪੁੱਤਰ ਗਿਆਨ ਸਿੰਘ, ਵਾਸੀ ਬੜਾ ਪਿੰਡ ਹੈ ਜੀ, ਇੱਥੋਂ ਦਾ ਰਹਿਣ ਵਾਲਾ।
ਤੇ ਪਤਾ ਲੱਗਾ, ਇਹ ਜਾਣਕਾਰੀ ਮਿਲੀ ਹੈ ਤਫਤੀਸ਼ ਤੋਂ ਕਿ ਇਹ ਕੱਲ੍ਹ ਆਪਣੇ ਰਾਜ ਮਿਸਤਰੀ ਦਾ ਕੰਮ ਕਰਦਾ ਹੈ, ਉਹਦੇ ਨਾਲ ਨਾਲ ਲੱਕੜ ਦਾ ਕੰਮ ਵੀ ਕਰਦਾ। ਇਹ ਅੱਟੀ ਪਿੰਡ ਉੱਥੇ ਦਿਹਾੜੀ ਤੇ ਜਾਂਦਾ ਜੀ। ਇਹ ਸ਼ਾਮ ਨੂੰ ਵਾਪਸ ਆ ਰਿਹਾ ਸੀਗਾ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ, ਤੇ ਅੱਗੇ ਜਦੋਂ ਇਹ ਨਹਿਰ ਪੁਲੀ ਤੇ ਪਹੁੰਚਾ, ਅੱਟੀ ਨਹਿਰ ਪੁਲੀ ਦੇ ਕੋਲ, ਉੱਥੇ ਕੋਈ ਅੱਗੇ ਕਹਿੰਦੇ ਅਵਾਰਾ ਪਸ਼ੂ ਆ ਗਿਆ ਤੇ ਉਹਨੂੰ ਬਚਾਉਣ ਦੀ ਖਾਤਰ ਉਹਨੇ ਮਤਲਬ ਉਹ ਜਿਹੜਾ ਉਹਦਾ ਮੋਟਰਸਾਈਕਲ ਆ ਉਹਦੇ ਵਿੱਚ ਵੱਜਾ ਆ, ਡਿਵਾਈਡਰ ਦੇ ਵਿੱਚ, ਨਹਿਰ ਪੁਲੀ ਦੇ ਵਿੱਚ ਵੱਜਾ। ਤੇ ਉਹਦੇ ਨਾਲ ਕੀ ਆ ਵੀ ਮੋਟਰਸਾਈਕਲ ਸੜਕ ਤੇ ਡਿੱਗ ਗਿਆ ਆ ਤੇ ਉਹ ਆਪ ਜਿਹੜਾ ਉਹ ਨਹਿਰ 'ਚ ਡਿੱਗ ਗਿਆ, ਉਹਨਾਂ ਦੇ ਘਰਦਿਆਂ ਦੇ ਬਿਆਨਾਂ ਮੁਤਾਬਕ। ਠੀਕ ਹੈ ਜੀ। ਤੇ ਉਹਦੇ ਆਧਾਰ ਤੇ ਫਿਰ ਅਸੀਂ ਜਿਹੜੀ ਹੈਗੀ ਆ ਉਹ 194 BNS ਆਧਾਰ ਦੀ ਕਾਰਵਾਈ ਅਮਲ 'ਚ ਲਿਆ ਰਹੇ ਹਾਂ ਜੀ ਤੇ ਪੋਸਟਮਾਰਟਮ ਕਰਾ ਰਹੇ ਹਾਂ ਉਹਦਾ। ਪੋਸਟਮਾਰਟਮ ਕਰਾਉਣ ਤੋਂ ਬਾਅਦ ਜਿਹੜੀ ਲਾਸ਼ ਆ ਉਹ ਵਾਰਸਾਂ ਦੇ ਹਵਾਲੇ ਕਰ ਦਿੱਤੀ ਜਾਵੇਗੀ।